ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਹਾਂਜੀ ਵੀਰ ਜੀ, ਕਿੱਥੋਂ ਆਏ ਤੁਸੀਂ?
ਅਸੀਂ ਪਿੰਡ ਖਲਵਾੜੇ ਤੋਂ ਆਏ ਹਾਂ ਜੀ।
ਅੱਛਾ ਜੀ, ਤੇ ਤੁਹਾਨੂੰ ਕੀ ਪ੍ਰੋਬਲਮ ਤੁਹਾਨੂੰ?
ਇਹ ਮੈਨੂੰ ਜੀ ਅ, ਸੀਗੀ ਮੇਰੇ ਨਾ ਖਿੱਚ ਪੈਂਦੀ ਸੀ ਇੱਥੋਂ ਮੋਢੇ ਤੋਂ ਕਾਫੀ ਦੇਰ ਤੋਂ, ਲਗਭਗ ਦੋ ਤਿੰਨ ਸਾਲ ਤੋਂ।
ਅੱਛਾ, ਠੀਕ ਹੈ ਜੀ।
ਤੇ ਮੈਂ ਡਾਕਟਰ ਸਾਹਿਬ ਕੋਲ ਮਿਲਿਆ, ਮਤਲਬ ਉਹਨਾਂ ਨੇ ਪਹਿਲੀ ਵਾਰ 'ਚ ਹੀ ਮੇਰਾ ਕਾਫੀ ਮਤਲਬ ਬੈਟਰ ਲੱਗਦਾ ਪਿਆ।
ਅੱਛਾ ਜੀ, ਕੰਮ ਕਾਰ ਤੁਹਾਡਾ ਕੀ ਆ?
ਮੇਰਾ ਜੀ ਮੈਂ ਇੱਥੇ ਡਰਾਈਵਿੰਗ ਕਰਦਾ ਹਾਂ, ਕੈਲੀਫੋਰਨੀਆ ਵਿੱਚ ਰਹਿੰਦਾ ਮੈਂ, ਯੂ ਐਸ ਏ।
ਅੱਛਾ, ਠੀਕ ਹੈ ਜੀ।
ਤੇ ਮੈਨੂੰ ਹੁਣ ਕਾਫੀ ਬੈਟਰ ਲੱਗਾ ਕਿ ਉੱਥੇ ਵੀ ਮੈਂ ਦਵਾਈ ਖਾਧੀ ਕਈ ਵਾਰੀ, ਇੱਥੇ ਵੀ ਖਾਧੀ ਆ। ਪਰ ਡਾਕਟਰ ਸਾਹਿਬ ਕੋਲ ਆ ਕੇ ਮੈਨੂੰ ਬਹੁਤ ਜ਼ਿਆਦਾ ਬੈਟਰ ਲੱਗਾ, ਕਾਫੀ ਮਤਲਬ ਵਧੀਆ ਮਹਿਸੂਸ ਹੋ ਰਿਹਾ।
ਅੱਛਾ, ਠੀਕ ਹੈ ਜੀ। ਕਾ ਕਾ- ਕਾਹਦੀ ਪ੍ਰੋਬਲਮ ਤੁਹਾਨੂੰ ਇਹ?
ਇਹ ਮੈਨੂੰ ਲਗਭਗ ਦੋ ਤਿੰਨ ਸਾਲ ਹੋ ਗਏ ਜੀ ਇਸ ਜੀ ਜੀ।
ਦੋ ਤਿੰਨ ਸਾਲ ਹੋ ਗਏ ਸੀ? ਉੱਥੇ ਇਲਾਜ ਕਰਾਇਆ ਸੀ ਬਾਹਰ?
ਉੱਥੇ ਵੀ ਕਰਾਇਆ, ਹਾਂਜੀ।
ਅਮਰੀਕਾ 'ਚ?
ਮੈਂ ਇੱਥੇ ਵੀ ਲਈ ਦਵਾਈ ਕਾਫੀ ਵਾਰੀ, ਪਰ ਮਤਲਬ ਇੰਨਾ ਕੁਝ ਖਾਸ ਨਹੀਂ ਸੀ। ਪਰ ਡਾਕਟਰ ਸਾਹਿਬ ਨੂੰ ਮਿਲ ਕੇ ਪਹਿਲੀ ਵਾਰੀ ਮੈਨੂੰ ਕਾਫੀ ਮਤਲਬ ਵਧੀਆ ਫੀਲ ਹੋ ਰਿਹਾ।
ਅੱਛਾ, ਠੀਕ ਹੈ ਜੀ। ਚਲੋ ਠੀਕ ਹੈ। ਮਾਤਾ ਜੀ ਨੂੰ ਕੀ ਪ੍ਰੋਬਲਮ ਤੁਹਾਡੀ?
ਇਹ ਮਾਤਾ ਜੀ ਨੂੰ ਜੀ ਗੋਡਿਆਂ ਦੀ ਪ੍ਰੋਬਲਮ ਸੀ ਲਗਭਗ ਦੋ ਤਿੰਨ ਸਾਲ ਤੋਂ।
ਤਿੰਨ ਸਾਲ ਤੋਂ?
ਹਾਂਜੀ, ਤੇ ਇਹ ਵੀ ਡਾਕਟਰ ਸਾਹਿਬ ਨੇ ਬਹੁਤ ਕਿਰਪਾ ਕਰ ਦਿੱਤੀ ਆ, ਤੁਰ ਨਹੀਂ ਸਕਦੇ ਸੀਗੇ।
ਅੱਛਾ, ਠੀਕ ਹੈ ਜੀ।
ਅਸੀਂ ਤਾਂ ਗੋਡੇ ਪਾਉਣ ਦੇ ਵੀ ਮਤਲਬ ਬਿਲਕੁਲ ਲਾਗੇ ਪਹੁੰਚੇ ਸੀ ਕਿਨਾਰੇ।
ਆਪਰੇਸ਼ਨ ਗੋਡੇ ਪਾਉਣ ਕਹਿ ਤਾ ਦੱਸਤਾ ਸੀ ਉਹਨੇ?
ਡਾਕਟਰ ਸਾਹਿਬ ਕੋਲ ਅਸੀਂ ਜਲੰਧਰ ਤੋਂ ਚੈੱਕ ਕਰਾਇਆ ਸੀ, ਉਹ ਕਹਿੰਦੇ ਸੀਗੇ ਵੀ ਨੜਿੰਨਵੇਂ ਪਰਸੈਂਟ ਗੋਡਿਆਂ ਦਾ ਬਿਲਕੁਲ ਬੁਰਾ ਹਾਲ ਆ, ਤੁਹਾਨੂੰ ਚੇਂਜ ਕਰਾਉਣੇ ਪੈਣੇ ਆ।
ਗੋਡਿਆਂ ਦੇ ਅੱਛਾ, ਠੀਕ ਹੈ ਜੀ।
ਪਹਿਲੀ
ਫਿਰ ਸਾਨੂੰ ਕਿਸੇ ਨੇ ਨਾ ਡਾਕਟਰ ਸਾਹਿਬ ਦਾ ਰਿਗਾਰਡ ਕੀਤਾ ਵੀ ਇੱਥੇ ਜਾਓ ਤੁਸੀਂ।
ਗੁਰੂ ਨਾਨਕ ਜੱਟ ਡਿਫੈਂਸ ਲੈਬੋਰਟਰੀ।
ਜੀ ਜੀ।
ਨਰੂੜ ਵਿਖੇ। ਅੱਛਾ ਜੀ।
ਚੈਰੀਟੇਬਲ ਲੈਬੋਰਟਰੀ।
ਹਾਂਜੀ, ਠੀਕ ਹੈ ਜੀ।
ਪਿੰਡ ਜਨੂਹਾ ਜੀ, ਨਰੂੜ ਦੇ ਲਾਗੇ।
ਹਾਂਜੀ ਹਾਂਜੀ।
ਤੇ ਇੱਥੋਂ ਆ ਕੇ ਸਾਨੂੰ ਬਹੁਤ ਜ਼ਿਆਦਾ ਆਰਾਮ ਮਿਲਿਆ। ਮੇਰੇ ਮਦਰ ਹੁਣ ਚੱਲ ਫਿਰ ਸਕਦੇ ਆ।
ਠੀਕ ਹੈ ਜੀ।
ਪਹਿਲਾਂ ਚੱਲ ਵੀ ਨਹੀਂ ਸਕਦੇ ਸੀਗੇ, ਫੜ ਕੇ ਤੁਰਦੇ ਸੀਗੇ।
ਓਕੇ, ਠੀਕ ਹੈ ਜੀ।
ਤੇ ਹੁਣ ਬਹੁਤ ਬੈਟਰ ਆ, ਤੇ ਬਹੁਤ thank you ਇਹਨਾਂ ਦਾ ਕਰਦਾ ਮੈਂ।
ਹਾਂ, ਚਲੋ ਠੀਕ ਹੈ ਜੀ। ਹੋਰ ਸੰਗਤ ਨੂੰ ਕੀ ਸੰਦੇਸ਼ ਦਵੋਗੇ ਜੀ?
ਸੰਗਤ ਨੂੰ ਸੰਦੇਸ਼ ਦੇਵਾਂਗੇ ਜੀ, ਜਰੂਰ ਇੱਥੇ ਆਓ, ਪਹੁੰਚੋ।
ਠੀਕ ਹੈ ਜੀ।
ਤੁਸੀਂ ਆਪਣਾ ਇੱਕ ਵਾਰ ਇਲਾਜ ਕਰਾ ਕੇ ਦੇਖੋ ਡਾਕਟਰ ਸਾਹਿਬ ਕੋਲੋਂ।
ਅੱਛਾ, ਠੀਕ ਹੈ ਜੀ।
ਬਾਕੀ ਮਾਲਕ ਦੀ ਕਿਰਪਾ ਆ, ਇੱਥੇ ਹਰ ਇੱਕ
ਗੁਰੂ ਨਾਨਕ ਸਾਹਿਬ ਕਿਰਪਾ ਕਰ ਰਹੇ ਪੂਰੇ। ਹਾਂਜੀ।
ਜੀ, ਗੁਰੂ ਨਾਨਕ ਪਾਤਸ਼ਾਹ ਜੀ ਬਿਲਕੁਲ ਮਿਹਰ ਕਰ ਰਹੇ ਆ, ਹਰ ਇੱਕ ਦਾ ਇਲਾਜ ਇੱਥੇ ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ।
ਠੀਕ। ਹਾਂ, ਚਲੋ ਠੀਕ ਹੈ, ਧੰਨਵਾਦ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।